ਆ ਚੁੱਕਿਆ ਵੀ ਜਿਨ੍ਹਾਂ ਦੀ ਆਡੀਓ ਹੈ, ਉਹਨਾਂ ਨੇ ਖੁਦ ਹੀ ਬੋਲ ਕੇ ਕਹਿਤਾ ਕਿ ਮੇਰੇ ਨਾਲ ਗੱਲ ਹੋਈ ਹੈ।
ਹੂੰ ਹੂੰ
ਗੱਲ ਦੇ ਵਿੱਚ ਉਹਨਾਂ ਨੇ ਚਲੋ ਹੋਰ ਵੀ ਗੱਲਾਂ ਆਖੀਆਂ ਜਿਹੜੀਆਂ ਸਾਡੇ ਲਿਖਦੇ ਨੇ ਕਿ ਜਿਹੜੀ ਚੀਜ਼ ਪੁਸ਼ਟੀ ਨਹੀਂ ਕੀਤੀ ਉਹ ਤੁਸੀਂ ਪਾਈ ਕਿਉਂ।
ਹੂੰ ਹੂੰ
ਇਹ ਇੱਕ ਜਿਹੜੇ ਸਾਡਾ ਕੰਮ ਆ, ਜਦੋਂ ਅਸੀਂ ਪਾਉਣੇ ਆ ਤਾਂ ਅਸੀਂ, ਕਿਉਂਕਿ ਸਾਨੂੰ ਕੀ ਪਤਾ, ਅਸੀਂ ਉਹ ਚੀਜ਼ ਲਿਖਣੀ ਜ਼ਰੂਰ ਹੁੰਦੀ ਹੈ, ਪਰ ਜਦੋਂ ਕੋਈ ਵਿਅਕਤੀ, ਦੂਜਾ ਵਿਅਕਤੀ ਖੁਦ ਕਹਿ ਰਿਹਾ ਕਿ ਇਹ ਮੇਰੇ ਨਾਲ ਗੱਲ ਹੋਈ ਹੈ ਤੇ ਇਹਦੀ ਜਾਂਚ, ਗੱਲਾਂ ਜਾਂ ਇਸ ਤਰੀਕੇ ਦੀ ਰਿਪੋਰਟਿੰਗ ਉਹ ਸਦਾ ਹੀ ਜਾਰੀ ਰਹੂਗੀ।
ਬਿਲਕੁਲ। ਹੂੰ
ਉਹ ਤਾਂ ਇਹ ਨਹੀਂ ਕਿ ਪਰਚਾ, ਕੋਈ ਕੇਸ, ਅਕਸਰ ਹੀ ਮਾਨਹਾਨੀ ਦੇ ਕੇਸ ਵੀ ਹੋ ਜਾਂਦੇ ਆ ਸਾਡੇ ਤੇ, ਇਹ ਪਰਚੇ ਵੀ ਆ। ਚਲੋ ਮੈਂ ਇਹ ਨਹੀਂ ਕਹਿੰਦਾ, ਮੇਰੇ ਤੇ ਪਹਿਲਾਂ ਬਹੁਤ ਹੈ, ਪਹਿਲਾਂ ਹੀ ਸਰਕਾਰ ਕੇਂਦਰ ਜਾਵੜੀ ਮੋਦੀ ਸਰਕਾਰ ਹੈ, ਤਾਂ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਸਿੰਘ ਮਾਨ ਦੀ ਸਰਕਾਰ ਜਦੋਂ ਤੋਂ ਆਈ ਹੈ, ਜਿਹੜਾ ਤਾਂ ਮੀਡੀਆ ਐਡ ਸਹਾਰੇ ਆਪਣੇ ਵੱਲ ਕਰ ਲਿਆ ਕਰ ਲਿਆ, ਜਿਹੜਾ ਨਹੀਂ ਹੋਇਆ ਉਹਦੇ ਵੱਖੋ ਵੱਖਰੇ ਤਰੀਕੇ ਦੇ ਨਾਲ ਐਕਟ ਕੀਤਾ ਗਿਆ ਪੰਜਾਬ ਦੇ ਵਿੱਚ। ਪਹਿਲਾਂ ਹੀ ਬਹਿ ਜਾਂਦੇ, ਜੋ ਡਰ ਨਹੀਂ ਇਹ ਪਰਚਿਆਂ ਦੇ ਡਰ ਹੁੰਦਾ ਤਾਂ ਫਿਰ ਸਰਕਾਰ ਤੇ ਸਵਾਲ ਸੂਲ ਆਪਾਂ ਪਹਿਲੇ ਦਿਨ ਹੀ ਨਾ ਕਰਦੇ, ਫਿਰ ਜਿਵੇਂ ਬਾਕੀ ਚੈਨਲਾਂ ਨੂੰ ਐਡ ਉਡ ਮਿਲਦੀ ਹੈ, ਇਹ ਸਰਕਾਰਾਂ ਕਰਦੀਆਂ ਰਹਿੰਦੀਆਂ। ਪਰ ਚਲੋ ਇਹ ਸਰਕਾਰ ਦੇ ਵਿੱਚ ਜ਼ਰੂਰ ਹੈ ਕਿ ਪਹਿਲਾਂ ਚੈਨਲ ਸਾਡੇ ਬੰਦ ਕੀਤੇ ਗਏ, ਤਿੰਨ ਚਾਰ ਵਾਰੀ ਸਾਡੇ ਪੇਜ ਬੰਦ ਕੀਤੇ ਗਏ, ਫਿਰ ਵੱਖੋ ਵੱਖਰੇ ਡੈਫਾਮੇਸ਼ਨ ਦੇ ਨੋਟਿਸ ਭੇਜੇ ਗਏ, ਆ ਹੁਣ ਪਰਚਾ ਦਰਜ ਕਰਕੇ ਇਹ ਸਰਕਾਰ ਜਿਹੜਾ ਲਗਾਤਾਰ ਪੰਜਾਬ 'ਚ ਮੀਡੀਆ ਨੂੰ ਦਬਾਉਂਦੀ ਜ਼ਰੂਰ ਹੈ। ਇਹ ਸਰਕਾਰ ਦੇ ਹੱਕ ਵਾਲਾ ਮੀਡੀਆ, ਲੋਕ ਉਹਦੇ ਨਾਲ ਖੜੇ। ਬਾਕੀ ਜਿਹੜੇ ਮੈਂ ਜਿਨ੍ਹਾਂ ਨੇ ਪਰਚਾ ਕਰਵਾਇਆ ਬਲਕਾਰ ਸਿੱਧੂ ਜੀ ਤੇ, ਠੀਕ ਹੈ, ਉਹਨਾਂ ਨੂੰ ਵੀ ਇਹ ਹੈ, ਜਾਂ ਜਿਹੜੇ ਸਾਡੇ ਜੈਤੋ ਦੇ ਵਿਧਾਇਕ ਅਮੋਲਕ ਸਿੰਘ, ਕਿਉਂਕਿ ਉਹਨਾਂ ਦੀ ਮਿੱਤਰਤਾ ਬਹੁਤ ਹੈ ਤੇ ਇਹ ਵੀ ਪਤਾ ਲੱਗਿਆ ਕਿ ਅਮੋਲਕ ਸਿੰਘ ਦਾ ਵੀ ਇਹਦੇ 'ਚ ਹੱਥ ਹੈ। ਪੁਖਤਾ ਪ੍ਰੂਫ ਤਾਂ ਹੁਣ ਫੇਸਬੁੱਕ ਤੇ ਆ ਹੀ ਚੁੱਕਿਆ, ਸਾਰਾ ਸਾਹਮਣੇ ਆ ਚੁੱਕਿਆ ਵੀ ਜਿਨ੍ਹਾਂ ਦੀ ਆਡੀਓ ਹੈ ਉਹਨਾਂ ਨੇ ਖੁਦ ਹੀ ਬੋਲ ਕੇ ਕਹਿਤਾ ਕਿ ਮੇਰੇ ਨਾਲ ਗੱਲ ਹੋਈ ਹੈ।
ਹੂੰ ਹੂੰ
ਗੱਲ ਦੇ ਵਿੱਚ ਉਹਨਾਂ ਨੇ ਚਲੋ ਹੋਰ ਵੀ ਗੱਲਾਂ ਆਖੀਆਂ ਜਿਹੜੀਆਂ ਸਾਡੇ ਕੋਲੇ ਹੈ ਨਹੀਂ, ਜਿਹੜੀਆਂ ਉਹਨਾਂ ਨੇ ਕਿਹਾ ਕਿ ਕੁਝ ਸਪੀਕਰ ਸਾਹਿਬ ਬਾਰੇ, ਕੁਝ ਪੱਗ ਬਾਰੇ, ਕੋਈ ਅਜਿਹੀਆਂ ਗੱਲਾਂ ਕਹੀਆਂ, ਤਾਂ ਜਿਹੜੇ ਬੰਦੇ ਨਾਲ ਬਲਕਾਰ ਸਿੱਧੂ ਦੀ ਗੱਲ ਹੋਈ ਹੈ ਉਹਨਾਂ ਨੇ ਖੁਦ ਇਹ ਗੱਲ ਦੀ ਪੁਸ਼ਟੀ ਕਰ ਦਿੱਤੀ।
ਹੂੰ ਹੂੰ
ਦੇਖੋ ਇਹ ਤਾਂ ਹੁਣ ਕਈ ਲੋਕ ਕਹਿ ਦਿੰਦੇ ਆ ਕਿ ਤੁਸੀਂ ਇਹ ਲਿਖਦੇ ਨੇ ਕਿ ਜਿਹੜੀ ਚੀਜ਼ ਪੁਸ਼ਟੀ ਨਹੀਂ ਕੀਤੀ ਉਹ ਤੁਸੀਂ ਪਾਈ ਕਿਉਂ।
ਹੂੰ ਹੂੰ
ਇਹ ਇੱਕ ਜਿਹੜੇ ਸਾਡਾ ਕੰਮ ਆ, ਜਦੋਂ ਅਸੀਂ ਪਾਉਣੇ ਆ ਤਾਂ ਅਸੀਂ, ਕਿਉਂਕਿ ਸਾਨੂੰ ਕੀ ਪਤਾ, ਅਸੀਂ ਉਹ ਚੀਜ਼ ਲਿਖਣੀ ਜ਼ਰੂਰ ਹੁੰਦੀ ਹੈ, ਪਰ ਜਦੋਂ ਕੋਈ ਵਿਅਕਤੀ, ਦੂਜਾ ਵਿਅਕਤੀ ਖੁਦ ਕਹਿ ਰਿਹਾ ਕਿ ਇਹ ਮੇਰੇ ਨਾਲ ਗੱਲ ਹੋਈ ਹੈ ਤੇ ਇਹਦੀ ਜਾਂਚ ਹੋਵੇ, ਜਾਂਚ ਕਰਾ ਲਓ, ਇੱਕ ਸੌ ਇੱਕ ਪਰਸੈਂਟ ਸਹੀ ਹੈ, ਤਾਂ ਅਸੀਂ ਵੀ ਇਹੀ ਗੱਲ ਹੈ ਵੀ ਜਾਂਚ ਹੋ ਜਾਣੀ ਚਾਹੀਦੀ ਹੈ ਚੀਜ਼ ਦੀ, ਤੇ ਉਹ ਪਤਾ ਲੱਗ ਜੂਗਾ ਦੁੱਧ ਦੁੱਧ ਪਾਣੀ ਦਾ ਪਾਣੀ।
ਬਿਲਕੁਲ। ਹੂੰ ਜਾਂਚ ਸਹਿਯੋਗ ਕਰ ਰਹੇ ਹੋ ਹੁਣ ਤੁਸੀਂ?
ਨਹੀਂ, ਜਾਂਚ ਸਹਿਯੋਗ ਦੇਖੋ ਕਾਨੂੰਨ ਤੋਂ ਤਾਂ ਉੱਪਰ ਕੋਈ ਵੀ ਨਹੀਂ ਹੁੰਦਾ, ਪਰ ਅਸੀਂ ਇਹ ਵੀ ਨਹੀਂ ਹੈ ਕਿ ਕੋਈ ਇਸ ਤਰੀਕੇ ਦੇ ਨਾਲ ਪਰਚੇ ਕਰਵਾਈ ਜਾਓ, ਕੋਈ ਇਸ ਤਰੀਕੇ ਨਾਲ, ਤਾਂ ਉਹਦਾ ਜਿਵੇਂ ਵਿਰੋਧ ਹੁੰਦਾ ਉਹ ਵੀ ਹੁੰਦਾ ਹੈ।
ਹੂੰ
ਕਾਨੂੰਨ ਦੀਆਂ, ਅਸੀਂ ਕਾਨੂੰਨ ਤੋਂ ਉੱਪਰ ਵੀ ਨਹੀਂ ਆਪਣੇ ਆਪ ਨੂੰ ਮੰਨਦੇ, ਪੱਤਰਕਾਰ ਆ ਅਸੀਂ, ਸਾਰਾ ਜਿਹੜਾ ਭਾਰਤ ਦੇ ਸੰਵਿਧਾਨ ਦੇ ਅੰਡਰ ਰਹਿ ਕੇ ਕੰਮ ਕਰਦੇ ਹਾਂ। ਸਾਨੂੰ ਬੋਲਣ ਦੀ ਆਜ਼ਾਦੀ ਹੈ ਜਾਂ ਸਾਨੂੰ ਜੋ ਪ੍ਰੈਸ ਦੀ ਆਜ਼ਾਦੀ ਹੈ ਤੇ ਸਾਨੂੰ ਸੰਵਿਧਾਨ ਦਿੰਦਾ, ਤੇ ਅਸੀਂ ਸੰਵਿਧਾਨ ਤੋਂ ਬਾਹਰ ਕੋਈ ਵੀ ਗੱਲ ਨਹੀਂ ਕੀਤੀ। ਜਿਹੜੀ ਉਹ ਵੀਡੀਓ ਉਹ ਵੀ ਕੋਈ ਸਾਡੀ ਸੰਵਿਧਾਨਿਕ ਨਹੀਂ ਹੈ, ਕੋਈ ਸੰਵਿਧਾਨ ਤੋਂ ਬਾਹਰ ਨਹੀਂ ਹੈ। ਸੋ ਬਾਕੀ ਇਹ ਗੱਲ ਹੈ ਵੀ ਇਸ ਤਰੀਕੇ ਦੀਆਂ ਗੱਲਾਂ ਜਾਂ ਇਸ ਤਰੀਕੇ ਦੀ ਰਿਪੋਰਟਿੰਗ ਉਹ ਸਦਾ ਹੀ ਜਾਰੀ ਰਹੂਗੀ।
ਹੂੰ
ਉਹ ਤਾਂ ਇਹ ਨਹੀਂ ਕਿ ਪਰਚਾ, ਕੋਈ ਕੇਸ, ਅਕਸਰ ਹੀ ਮਾਨਹਾਨੀ ਦੇ ਕੇਸ ਵੀ ਹੋ ਜਾਂਦੇ ਆ ਸਾਡੇ ਤੇ, ਇਹ ਪਰਚੇ ਵੀ ਆ। ਚਲੋ ਮੈਂ ਇਹ ਨਹੀਂ ਕਹਿੰਦਾ, ਮੇਰੇ ਤੇ ਪਹਿਲਾਂ ਬਹੁਤ ਹੈ, ਪਹਿਲਾਂ ਹੀ ਪਰਚਾ ਸੀ, ਤੇ ਕੋਈ ਗੱਲ ਨਹੀਂ, ਫਿਰ ਜਿਹੜਾ ਇਹਦਾ ਕੁਝ ਹੋਊਗਾ। ਅਕਸਰ ਇਹ ਗੱਲ ਕਹੀ ਜਾਂਦੀ ਹੈ, ਮਤਲਬ ਮੈਂ ਬਹੁਤ ਸੁਣਦਾ ਰਿਹਾ ਮੈਂ ਉਹ ਵੀ ਕਿ ਲੋਕ ਨਾਲ ਨਹੀਂ ਖੜਦੇ ਹੁੰਦੇ ਤੁਸੀਂ, ਪਰ ਇਹ ਗੱਲ ਝੂਠੀ ਸਾਬਤ ਕੀਤੀ ਹੈ ਲੋਕਾਂ ਨੇ। ਮਤਲਬ ਹਰ ਵਰਗ ਜਿਨ੍ਹਾਂ ਨੂੰ ਮੈਂ ਜਾਣਦਾ ਵੀ ਨਹੀਂ, ਆਮ ਤੌਰ ਤੇ ਪੱਤਰਕਾਰਾਂ ਨਾਲ, ਪੱਤਰਕਾਰਾਂ ਤੇ ਵੀ ਇਹ ਗੱਲ ਕਹੀ ਜਾਂਦੀ ਕਿ ਪੱਤਰਕਾਰ ਹੀ ਨਹੀਂ ਪੱਤਰਕਾਰ ਨਾਲ ਖੜਦੇ।
ਬਿਲਕੁਲ।
ਚਾਹੇ ਪੰਜਾਬ ਦੇ ਕੋਈ ਪੱਤਰਕਾਰ ਹੋਣ, ਨਾਮੀ ਵੱਡੇ ਚੈਨਲ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਉਹ ਹੋਣ, ਸਾਡੇ ਵੈਬ ਚੈਨਲ ਹੋਣ, ਉਹ ਹਰ ਇੱਕ ਨੇ ਲਗਭਗ ਸਪੋਰਟ ਕੀਤੀ। ਚਲੋ ਜਿੱਥੇ ਕਿਤੇ ਸਰਕਾਰ ਦਾ ਦਬਾਅ ਵੱਖਰੀ ਗੱਲ ਆ, ਉਹ ਨਹੀਂ ਕਰ ਸਕਿਆ, ਪਰ ਹਰ ਪੱਤਰਕਾਰ ਨੇ ਸਪੋਰਟ ਕੀਤੀ ਹੈ। ਸਭ ਤੋਂ ਵੱਡਾ ਦਬਾਅ ਕਿਸਾਨ, ਮਜ਼ਦੂਰ, ਮੁਲਾਜ਼ਮ, ਸਟੂਡੈਂਟ, ਨੌਜਵਾਨ, ਬੇਰੁਜ਼ਗਾਰ, ਇਹ ਜਥੇਬੰਦੀਆਂ ਦਾ ਹੈ। ਉਹਨਾਂ ਨੇ ਲਗਾਤਾਰ ਸਪੋਰਟ ਦੇ ਵਿੱਚ ਆਈਆਂ। ਕੱਲ੍ਹ ਨੂੰ ਮੀਟਿੰਗ ਵੀ ਰੱਖੀ ਹੈ ਬਾਰਾਂ ਵਜੇ ਟੀਚਰ ਹੋਮ 'ਚ। ਪੋਲੀਟੀਕਲ ਪਾਰਟੀਆਂ ਜਿਹੜੀਆਂ ਪੰਜਾਬ ਦੀ ਵਿਰੋਧੀ ਧਿਰ ਹੈ ਉਹਨਾਂ ਨੇ ਵੀ, ਅਕਾਲੀ ਦਲ ਉਹਨਾਂ ਨੇ ਵੀ, ਕੁਝ ਬੀਜੇਪੀ ਦੇ ਸਾਥੀਆਂ ਨੇ ਵੀ, ਲਗਭਗ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਸਾਰੇ ਪੋਲੀਟੀਕਲ ਲੀਡਰਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਤੇ ਸਾਰਿਆਂ ਨੇ ਇਹ ਵੀ ਕਿਹਾ ਕਿ ਠੀਕ ਹੈ, ਮਤਲਬ ਇਹ ਇਹ ਨਹੀਂ ਹੋਣਾ ਚਾਹੀਦਾ ਇਸ ਤਰੀਕੇ ਦੇ ਨਾਲ। ਸੋ ਪੰਜਾਬ ਦੇ ਵਕੀਲ ਭਾਈਚਾਰੇ ਨੇ, ਮਤਲਬ ਬੜੇ ਬੰਦਿਆਂ ਨੇ ਇਹ ਕਿਹਾ ਕਿ ਜੇ ਕੋਈ ਗੱਲਬਾਤ ਅਸੀਂ ਨਾਲ ਆ, ਅਸੀਂ ਹਰ ਕਾਨੂੰਨੀ ਤੌਰ ਤੇ ਮਦਦ ਦੇਣ, ਮਤਲਬ ਕੋਈ ਵਰਗ ਰਿਹਾ ਨਹੀਂ। ਮੈਂ ਨਾਮ ਤਾਂ ਨਹੀਂ ਲੈ ਰਿਹਾ ਕਿਉਂਕਿ ਮੈਂ ਨਾਮ ਲਵਾਂ, ਕਿਸੇ ਦਾ ਨਾਮ ਮੈਂ ਛੱਡ ਦੇਵਾਂ, ਉਹ ਬੰਦੇ ਦੀ ਫਿਰ ਸਪੋਰਟ ਨੂੰ ਮੈਂ ਅਜਾਇਆ ਨਹੀਂ ਜਾਣ ਦੇਣਾ।
ਲੰਮੀ ਹੋ ਜਾ।
ਉਹ ਬੰਦੇ ਦੀ ਸਪੋਰਟ ਵੀ ਬਹੁਤ ਹੈ। ਜੇ ਕਿਸੇ ਨੇ ਘਰੇ ਬੈਠੇ ਨੇ ਪੋਸਟ ਪਾਈ, ਉਹ ਵੀ, ਜਿਹਨੇ ਅੱਜ ਪ੍ਰੋਟੈਸਟ 'ਚ ਗਿਆ ਉਹ ਵੀ, ਜੋ ਜੋ ਵੀ ਜਿਸ ਤਰੀਕੇ ਦੇ ਨਾਲ ਵੀ ਮਦਦ, ਕੋਈ ਸੂਈ ਜਿੰਨਾ, ਕੋਈ ਸਲਾਈ ਜਿੰਨਾ ਜੋਗਾ, ਉਹ ਸਭ ਨੇ ਮਦਦ ਕੀਤੀ। ਉਹ ਸਾਰਿਆਂ ਦਾ ਬਹੁਤ ਧੰਨਵਾਦ ਹੈ। ਤੇ ਇਹ ਵੀ ਉਹਨਾਂ ਲੋਕਾਂ ਨੇ ਸਾਬਤ ਕਰਤਾ ਕਿ ਜੇਕਰ ਕੋਈ ਲੋਕਾਂ ਦੀ ਆਵਾਜ਼ ਹੋਊਗੀ ਤੇ ਜੇ ਕੋਈ ਉਹਨੂੰ ਦਬਾਈ ਜਾਊਗੀ ਤਾਂ ਲੋਕ ਪਿੱਛੇ ਨਹੀਂ ਹਟਦੇ ਹੁੰਦੇ। ਲੋਕ ਮਹਾਨ ਹੈ, ਲੋਕ ਬਹੁਤ ਵੱਡੇ ਆ। ਸਰਕਾਰ ਵੀ ਇਹ ਕਹਿੰਦੀ ਰਹੀ ਹੈ, ਮਾਨ ਸਾਹਿਬ ਵੀ ਇਹ ਗੱਲ ਕਹਿੰਦੇ ਰਹੇ ਆ ਕਿ ਲੋਕ ਵੱਡੇ ਹੁੰਦੇ ਆ, ਲੀਡਰ ਨਹੀਂ। ਸੋ ਇਹ ਗੱਲ ਕਲੀਅਰ ਹੈ ਕਿ ਲੋਕ ਬਹੁਤ ਵੱਡੇ ਆ, ਲੋਕ ਬਹੁਤ ਮਹਾਨ ਹੈ। ਲੋਕ ਆਪਦੇ ਜੋ ਲੋਕਾਂ ਦਾ ਹੋ ਜੇ, ਜੋ ਲੋਕਾਂ ਲਈ ਕਰੇ, ਲੋਕਾਂ ਨੂੰ ਕਦੇ ਨਹੀਂ ਛੱਡਦੇ। ਲੋਕ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ, ਲੋਕਾਂ ਨੇ ਡਟ ਕੇ ਸਪੋਰਟ ਕੀਤੀ ਹੈ ਤੇ ਮੈਂ ਲੋਕਾਂ ਦਾ ਤਾਂ ਬਹੁਤ ਬਹੁਤ।
ਲਾਸਟ ਸਵਾਲ ਸੀ ਮੈਨੂੰ ਜੀ।
ਸਰਕਾਰਾਂ ਦੇਖੋ, ਇੱਕ ਸਰਕਾਰਾਂ ਕਰਦੀਆਂ ਰਹਿੰਦੀਆਂ, ਪਰ ਚਲੋ ਇਹ ਸਰਕਾਰ ਦੇ ਵਿੱਚ ਜ਼ਰੂਰ ਹੈ ਕਿ ਪਹਿਲਾਂ ਚੈਨਲ ਸਾਡੇ ਬੰਦ ਕੀਤੇ ਗਏ, ਤਿੰਨ ਚਾਰ ਵਾਰੀ ਸਾਡੇ ਪੇਜ ਬੰਦ ਕੀਤੇ ਗਏ, ਫਿਰ ਵੱਖੋ ਵੱਖਰੇ ਡੈਫਾਮੇਸ਼ਨ ਦੇ ਨੋਟਿਸ ਭੇਜੇ ਗਏ, ਆ ਹੁਣ ਪਰਚਾ ਦਰਜ ਕਰਕੇ ਇਹ ਸਰਕਾਰ ਜਿਹੜਾ ਲਗਾਤਾਰ ਪੰਜਾਬ 'ਚ ਮੀਡੀਆ ਨੂੰ ਦਬਾਉਂਦੀ ਜ਼ਰੂਰ ਹੈ। ਇਹ ਸਰਕਾਰ 'ਚ ਜ਼ਿਆਦਾ ਹੈ, ਹੁੰਦੀਆਂ ਤਾਂ ਸਾਰੀਆਂ ਸਰਕਾਰਾਂ, ਕੇਂਦਰ ਜਾਵੜੀ ਮੋਦੀ ਸਰਕਾਰ ਹੈ, ਤਾਂ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਸਿੰਘ ਮਾਨ ਦੀ ਸਰਕਾਰ ਜਦੋਂ ਤੋਂ ਆਈ ਹੈ, ਜਿਹੜਾ ਤਾਂ ਮੀਡੀਆ ਐਡ ਸਹਾਰੇ ਆਪਣੇ ਵੱਲ ਕਰ ਲਿਆ ਕਰ ਲਿਆ, ਜਿਹੜਾ ਨਹੀਂ ਹੋਇਆ ਉਹਦੇ ਵੱਖੋ ਵੱਖਰੇ ਤਰੀਕੇ ਦੇ ਨਾਲ ਐਕਟ ਕੀਤਾ ਗਿਆ। ਪੰਜਾਬ ਦੇ ਵਿੱਚ ਕਈ ਚੈਨਲ ਬੰਦ ਕੀਤੇ ਗਏ, ਜਗਦੀਪ ਥਲੀ ਦਾ ਚੈਨਲ ਬੰਦ ਕੀਤਾ ਗਿਆ, ਅੱਖਰ ਚੈਨਲ ਬੰਦ ਕੀਤਾ ਗਿਆ, ਆਰਐਮਬੀ ਬੰਦ ਕੀਤਾ ਗਿਆ, ਵੱਖੋ ਵੱਖਰੇ ਤਰੀਕੇ ਦੇ ਨਾਲ ਕਈ ਰਤਨ ਧਾਲੀਵਾਲ ਵਰਗਿਆਂ ਨੂੰ ਕਿਸੇ ਤਰੀਕੇ ਦੇ ਨਾਲ ਫੋਨ ਕਰਵਾਏ ਗਏ। ਮਤਲਬ ਬੜੇ ਹੋਰ ਵੀ ਨੇ, ਜਗਤਾਰ ਭੁੱਲਰ ਬਾਈ ਏਬੀਸੀ ਵਾਲੇ, ਉਹਨਾਂ ਨੂੰ ਵਿਧਾਨ ਸਭਾ ਚ ਵੜਨ ਤੋਂ ਰੋਕਿਆ ਗਿਆ। ਸੋ ਸਰਕਾਰ ਇਹ ਮੀਡੀਆ ਨੂੰ ਇਸ ਤਰੀਕੇ ਦੇ ਨਾਲ, ਮਤਲਬ ਮੀਡੀਆ ਅਸੀਂ ਆਵਾਜ਼ ਨਾ ਉਠਾਵਾਂਗੇ, ਮੰਨ ਲਓ ਜਿਹੜੇ ਚੈਨਲ ਅਸੀਂ ਬੋਲ ਵੀ ਰਹੇ ਸੀ ਨਾ ਵੀ ਬੋਲਾਂਗੇ, ਕੀ ਲੋਕ ਲੋਕ ਦਬ ਜਾਣਗੇ, ਲੋਕਾਂ ਦੀ ਆਵਾਜ਼ ਨਹੀਂ ਜਾਊਗੀ? ਕੇਂਦਰ ਜਦੋਂ ਦਿੱਲੀ ਅੰਦੋਲਨ ਚੱਲਿਆ, ਲੋਕ ਜਿਹੜੇ ਕੇਂਦਰ ਦਾ ਮੀਡੀਆ ਸਾਰਾ ਸਰਕਾਰ ਪੱਖੀ ਸੀ, ਕਾਰਪੋਰੇਟ ਪੱਖੀ ਸੀ, ਤੇ ਉਦੋਂ ਵੀ ਫਿਰ ਲੋਕ ਤਾਂ ਜਿਹੜੇ ਲੋਕ ਲੋਕ ਮਹਾਨ ਹੀ ਹੁੰਦੇ ਆ। ਜਿਹੜਾ ਲੋਕਾਂ ਦੀ ਗੱਲ ਨਾ ਕਰੂ ਲੋਕ ਪਾਸੇ ਸੱਟ ਦਿੰਦੇ ਆ, ਜਿਹੜਾ ਲੋਕਾਂ ਦੀ ਗੱਲ ਕਰੂ ਲੋਕ ਨਾਲ ਤੁਰ ਪੈਂਦੇ ਆ। ਇਹ ਤਾਂ ਲੋਕ ਹੈ। ਫਿਰ ਉਹੀ ਗੱਲ ਆ ਜਾਂਦੀ ਹੈ ਕਿ ਜਿੰਨਾ ਮਰਜ਼ੀ ਸਰਕਾਰਾਂ ਦਬਾ ਲੈਣ, ਜੇ ਲੋਕ ਖਿਲਾਫ ਨਾ ਹੋਣ। ਹਾਂ, ਅਸੀਂ ਕੋਈ ਅਜਿਹੀ ਗਲਤੀ ਕਰ ਲਈਏ ਵੀ ਸਾਡੇ ਖਿਲਾਫ ਲੋਕ ਹੀ ਹੋ ਜਾਣ, ਫਿਰ ਤਾਂ ਸਰਕਾਰਾਂ ਕੀ, ਫਿਰ ਤਾਂ ਸਾਨੂੰ ਹਰ ਬੰਦੇ ਦਬਾ ਲਓ। ਸੋ ਲੋਕ ਸ਼ਕਤੀ ਦੇ ਤਹਿਤ ਜਿਹੜਾ ਇਹ ਕੰਮ ਹੈ, ਜਿਹੜਾ ਵੀ ਚਾਹੇ ਉਹ ਏਬੀਸੀ ਹੈ, ਉਹ ਲੋਕਾਂ ਦੀ ਗੱਲ ਕਰਦਾ, ਲੋਕਾਂ ਨੇ ਉਹਦਾ ਸਾਥ ਦਿੱਤਾ, ਸਭ ਨੇ ਉਹਦੇ ਹੱਕ 'ਚ ਖੜੇ, ਸਾਡੇ ਤੇ ਪਰਚਾ ਹੋਇਆ। ਅਸੀਂ ਜੇ ਲੋਕਾਂ ਨੂੰ ਲੱਗਿਆ ਕਿ ਸਾਡੀ ਗੱਲ ਕਰਦੇ ਆ, ਈਵਨ ਕਿ ਮੈਂ ਤੁਹਾਨੂੰ ਦੱਸਦਾ ਕੱਲੀ ਪੋਲੀਟੀਕਲ ਆਮ ਆਦਮੀ ਪਾਰਟੀ ਦੇ ਵਿੱਚੋਂ ਵੀ ਮੇਰੇ ਕੋਲ ਮੇਰਾ ਫੋਨ ਬੰਦ ਸੀ, ਮੇਰੇ ਸਾਥੀਆਂ ਨੂੰ ਫੋਨ ਆਇਆ ਕਿ ਅਸੀਂ ਨਾਲ ਆ ਜੀ ਤੁਹਾਡੇ, ਏਡੀ ਗੱਲ ਨਹੀਂ। ਕਈ ਸਾਥੀ ਆਈ ਪ੍ਰੋਟੈਸਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਗਏ ਆ, ਪੁਲਿਸ ਦੇ ਵਿੱਚੋਂ ਵੀ ਫੋਨ ਆਇਆ, ਠੀਕ ਹੈ ਸਾਹਮਣੇ ਪੁਲਿਸ ਨਹੀਂ ਆ ਸਕਦੀ ਪਰ ਅੰਦਰੋਂ ਫੋਨ ਹਮਦਰਦੀ ਰੱਖੀ ਹੈ। ਸੋ ਹਰ ਬੰਦੇ ਨੂੰ ਜਿਹੜੀ ਲੋਕਾਂ ਦੀ ਗੱਲ ਆ ਉਹ ਚੰਗੀ ਲੱਗਦੀ ਹੈ। ਜਿੰਨਾ ਵੀ ਲੋਕ ਲੋਕਾਂ ਦੇ ਹੱਕ ਵਾਲਾ ਮੀਡੀਆ, ਲੋਕ ਉਹਦੇ ਨਾਲ ਖੜੇ ਆ। ਬਾਕੀ ਜਿਹੜੇ ਮੈਂ ਜਿਨ੍ਹਾਂ ਨੇ ਪਰਚਾ ਕਰਵਾਇਆ ਬਲਕਾਰ ਸਿੱਧੂ ਜੀ ਤੇ, ਠੀਕ ਹੈ, ਉਹਨਾਂ ਨੂੰ ਵੀ ਇਹ ਹੈ, ਜਾਂ ਜਿਹੜੇ ਸਾਡੇ ਜੈਤੋ ਦੇ ਵਿਧਾਇਕ ਅਮੋਲਕ ਸਿੰਘ, ਕਿਉਂਕਿ ਉਹਨਾਂ ਦੀ ਮਿੱਤਰਤਾ ਬਹੁਤ ਹੈ ਤੇ ਇਹ ਵੀ ਪਤਾ ਲੱਗਿਆ ਕਿ ਅਮੋਲਕ ਸਿੰਘ ਦਾ ਵੀ ਇਹਦੇ 'ਚ ਹੱਥ ਹੈ। ਉਹ ਉਹ ਮੇਰਾ ਇਹੀ ਹੈ, ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਪਰਚਿਆਂ ਤੋਂ ਨਹੀਂ ਡਰਦਾ, ਮੈਂ ਕੋਈ ਇਹ ਫੜ ਨਹੀਂ ਮਾਰਦਾ, ਠੀਕ ਹੈ, ਕਾਨੂੰਨ ਲਈ ਕਾਨੂੰਨ ਦੇ ਸਾਹਮਣੇ ਅਸੀਂ ਕੁਝ ਵੀ ਨਹੀਂ, ਪਰ ਮੈਂ ਇਹ ਗੱਲ ਕਹਿਣਾ ਕਿ ਅਸੀਂ ਲੋਕਾਂ ਦੀ ਗੱਲ ਕਰਨੋਂ ਨਹੀਂ ਹਟਣਾ। ਪਰਚਾ ਇਦੋਂ ਭਾਵੇਂ ਵੱਡਾ ਹੋ ਜੇ, ਭਾਵੇਂ ਜੇਲ੍ਹ ਡੱਕ ਦਿਓ, ਭਾਵੇਂ ਕੁਛ, ਹਾਂ ਤੁਸੀਂ ਜੇਲ੍ਹਾਂ 'ਚ ਰੱਖੀ ਰੱਖੋ, ਜਿੰਨਾ ਚਿਰ ਰੱਖਿਓਗੇ ਓਨਾ ਚਿਰ ਉਹ ਚੀਜ਼ਾਂ ਆਵਾਜ਼ ਦੱਬੀ ਰਹੂਗੀ, ਪਰ ਉਹ ਆਵਾਜ਼ਾਂ ਫਿਰ ਕਈ ਵਾਰੀ ਸੜਕਾਂ ਤੇ ਆ ਜਾਂਦੀਆਂ। ਸੋ ਲੋਕਾਂ ਦੀ ਗੱਲ ਕਦੇ ਹੋਣੀ ਬੰਦ ਨਹੀਂ। ਡਰ ਭੈ ਉਦੋਂ ਹੁੰਦਾ ਜਦੋਂ ਲੋਕ ਨਾ ਹੋਣ, ਜਦੋਂ ਲੋਕ ਨਾਲ ਹੈ ਫਿਰ ਡਰ ਕਾਹਦਾ? ਡੈਮੋਕ੍ਰੇਸੀ ਅਸੀਂ ਲੋਕਤੰਤਰ, ਚਾਹੇ ਚਾਹੇ ਕਿਸੇ ਤਰੀਕੇ ਨਾਲ ਲੋਕਤੰਤਰ ਦੇ ਵੀ ਕਈ ਸਵਾਲ ਹੈ, ਪਰ ਫਿਰ ਵੀ ਇਹਦੇ ਲੋਕ ਨਾਲ ਹੋਣ ਫਿਰ ਡਰ ਕਾਹਦਾ? ਠੀਕ ਹੈ, ਤੇ ਜੇ ਡਰਨਾ ਹੀ ਹੋਵੇ ਫਿਰ ਸਰਕਾਰ ਦੇ ਨਾਲ ਫਿਰ ਸਵਾਲ ਕਰਨ ਦੀ ਫਿਰ ਤੋਂ ਪਹਿਲਾਂ ਹੀ ਬਹਿ ਜਾਂਦੇ। ਜੇ ਡਰਨਾ ਹੀ ਇਹ ਪਰਚਿਆਂ ਦੇ ਡਰ ਹੁੰਦਾ ਤਾਂ ਫਿਰ ਸਰਕਾਰ ਤੇ ਸਵਾਲ ਸੂਲ ਆਪਾਂ ਪਹਿਲੇ ਦਿਨ ਹੀ ਨਾ ਕਰਦੇ, ਫਿਰ ਜਿਵੇਂ ਬਾਕੀ ਚੈਨਲਾਂ ਨੂੰ ਐਡ ਊਡ ਮਿਲਦੀ ਹੈ ਉਹ ਲੈ ਕੇ ਚੁੱਪ ਹੋ ਜਾਂਦੇ। ਸੋ ਡਰ ਪਰ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਨਾ ਕਿਸੇ ਨੂੰ ਡਰ ਦੇਣਾ, ਨਾ ਕਿਸੇ ਦਾ ਡਰ ਮੰਨਣਾ, ਨਾ ਅਸੀਂ ਡਰ ਦਿੰਦੇ ਹਾਂ, ਨਾ ਅਸੀਂ ਅੱਜ ਵੀ ਧਮਕੀ ਦਿੰਦੇ ਹਾਂ ਕਿ ਅਸੀਂ ਫਲਾਨਾ ਕਰ ਦਿਆਂਗੇ ਜੀ ਬਲਕਾਰ ਸਿੱਧੂ ਨੂੰ ਧਮਕਾ, ਨਾ ਅਸੀਂ ਉਹ ਅਸੀਂ ਕੰਮ ਕਰਾਂਗੇ, ਕੰਮ ਦੇ ਦੌਰਾਨ ਉਹਨਾਂ ਖਿਲਾਫ ਜਿਹੜੀ ਖਬਰ ਆਊਗੀ ਉਹ ਵੀ ਕਰਾਂਗੇ, ਜਿਹੜੀ ਅਮੋਲਕ ਸਿੰਘ ਖਿਲਾਫ ਖਬਰ ਆਊਗੀ ਉਹ ਵੀ ਕਰਾਂਗੇ। ਉਹ ਖਬਰ ਖਬਰ ਹੁੰਦੀ ਹੈ, ਜਿਹਨੂੰ ਖਿਲਾਫ ਲੱਗਦੀ ਹੁੰਦੀ ਹੈ ਉਹ ਖਿਲਾਫ ਕਹਿ ਦਿੰਦਾ।